ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹੋਪ ਕਿ ਤੁਸੀਂ ਪਿਛਲੀ ਕੈਲੰਡਰ ਵਾਲੀ ਵੀਡੀਓ ਦੇਖੀ ਹੋਏਗੀ। ਸੋ ਆਓ ਹੁਣ ਤੁਹਾਨੂੰ ਹੋਰ ਜਾਣਕਾਰੀ ਦਈਏ। ਜੋ ਗ੍ਰਾਫਿਕ ਤੁਸੀਂ ਦੇਖ ਰਹੇ ਆ, ਇਹ ਗ੍ਰਾਫਿਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਨੇ ਆਪਣੀ ਵੀਡੀਓ ਦੇ ਵਿੱਚ ਪਿੱਛੇ ਡਿਸਪਲੇ ਦੇ ਵਿੱਚ ਵਰਤਿਆ, ਨਾਨਕਸ਼ਾਹੀ ਕੈਲੰਡਰ ਬਾਰੇ ਗੱਲ ਕਰਦਿਆਂ ਹੋਇਆਂ, ਜੋ ਕਿ ਪਾਲ ਸਿੰਘ ਪੁਰੇਵਾਲ ਨੇ ਬਣਾਇਆ ਸੀ। ਪਰ ਇਸ ਗ੍ਰਾਫਿਕ ਬਾਰੇ ਜਾਂ ਇਹਦੇ ਬਾਰੇ ਸਾਰੀ ਵੀਡੀਓ ਦੇ ਵਿੱਚ ਗੱਲ ਇੱਕ ਵਾਰੀ ਵੀ ਨਹੀਂ ਕਰਦੇ ਹੈ ਕਿ ਤੁਸੀਂ ਦੁਬਾਰੇ ਫੇਰ ਦੇਖ ਰਹੇ ਆ, ਥੱਲੇ ਸਟਾਰ ਬਣੇ ਹੋਏ ਆ ਸਾਰੇ, ਤੇ ਇਹ ਇਹਨਾਂ ਨੇ ਕਈ ਵਾਰੀ ਵੀਡੀਓ 'ਚ ਦਿਖਾਇਆ। ਸੋ ਆਪਣੀਆਂ ਵੀਡੀਓ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਿੱਛੇ ਡਿਸਪਲੇ 'ਚ ਘੁਮਾਉਂਦੇ ਰਹਿੰਦੇ ਆ ਵੀ ਬਹੁਤ ਜਾਣਕਾਰੀ ਆ ਸਾਨੂੰ, ਮਤਲਬ ਕਿ ਇੱਕ ਪ੍ਰਭਾਵ ਪਾਉਣ ਦੇ ਲਈ। ਪਰ ਇਹਨਾਂ 'ਚ ਇਸ ਚੀਜ਼ ਬਾਰੇ ਗੱਲ ਵੀਡੀਓ ਦੇ ਵਿੱਚ ਇੱਕ ਮਿੰਟ ਵੀ ਨਹੀਂ ਕੀਤੀ ਇਸ ਆਧਾਰ ਦੇ ਉੱਤੇ ਵੀ ਇਹ ਹੈ ਕੀ। ਸੋ ਆਓ ਤੁਹਾਨੂੰ ਪਹਿਲਾਂ ਇਹਦੇ ਬਾਰੇ ਜਾਣਕਾਰੀ ਦਈਏ ਇਹ ਹੈ ਕੀ, ਫਿਰ ਅੱਗੇ ਬਾਅਦ ਚੋਂ ਗੱਲ ਕਰਦੇ ਹਾਂ।
A year on Earth is measured by one complete trip around the sun. Seems simple enough, but there is a problem. The Earth doesn't travel in a path around the sun that returns to its starting point. So how do we know when a year starts or ends? Well, one way, called a sidereal year, measures our orbit against the distant stars. As viewed from the Earth, our orbit causes the sun to appear to move through the constellations of the zodiac on a path called the ecliptic. And when the sun returns to its starting point, a sidereal year has passed.
ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਆ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਉਹ ਸਾਇੰਟਿਸਟ ਦੱਸ ਰਿਹਾ ਵੀ ਇੱਕ ਸਿੰਪਲ ਜਿਹੀ ਗੱਲ ਆ ਵੀ ਧਰਤੀ ਜਦੋਂ ਇੱਕ ਸਰਕਲ ਪੂਰਾ ਕਰਦੀ ਆ ਤੇ ਉਹਨੂੰ ਸਾਲ ਕਹਿੰਦੇ। ਪਰ ਉਹ ਕਹਿੰਦਾ ਇਹਦੇ ਵਿੱਚ ਪ੍ਰੋਬਲਮ ਆ ਵੀ ਧਰਤੀ ਜਿੱਥੋਂ ਸ਼ੁਰੂ ਹੁੰਦੀ ਆ ਉੱਥੇ ਆਪਣੀ ਐਂਡਿੰਗ ਨਹੀਂ ਕਰਦੀ, ਉੱਥੇ ਸਰਕਲ ਐਂਡ ਨਹੀਂ ਕਰਦੀ। ਇਸ ਕਰਕੇ ਪਤਾ ਲਾਉਣਾ ਬੜਾ ਮੁਸ਼ਕਿਲ ਆ ਵੀ ਧਰਤੀ ਕਦੋਂ ਆਪਣਾ ਸਾਲ ਸ਼ੁਰੂ ਕਰ ਰਹੀ ਆ ਤੇ ਕਦੋਂ ਖਤਮ ਕਰ ਰਹੀ ਆ। ਤੇ ਅੱਗੇ ਉਹ ਕਹਿੰਦਾ ਵੀ ਸਾਲ ਸ਼ੁਰੂ ਕਦੋਂ ਹੁੰਦਾ ਤੇ ਖਤਮ ਕਦੋਂ ਹੁੰਦਾ। ਫਿਰ ਉਹ ਦੱਸਦਾ ਵੀ ਆਹ ਜਿਹੜੇ ਸਟਾਰ ਨੇ ਆਕਾਸ਼ ਦੇ ਵਿੱਚ, ਜਿਵੇਂ ਤੁਸੀਂ ਨਾਮ ਪੜ੍ਹ ਰਹੇ ਆ ਐਕੁਆਰੀਅਸ, ਪੀਸਿਸ, ਏਰੀਅਸ, ਟੌਰਸ, ਇਹ ਜਿਹੜੀਆਂ ਆਕਾਸ਼ ਦੇ ਵਿੱਚ ਤਾਰੇ ਨੇ ਕੋਈ ਬਾਹਮਣਾਂ ਨੇ ਨਹੀਂ ਬਣਾਏ, ਪਰ ਇਹ ਜਿਵੇਂ ਕਹਿ ਲਓ ਵੀ ਇੱਕ ਸਾਈਨ ਨੇ ਹੋਰੋਸਕੋਪ ਦੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਰਾਸ਼ੀਆਂ ਨੇ। ਤੇ ਜਦੋਂ ਸੂਰਜ ਇੱਕ ਤਾਰਿਆਂ ਦੇ ਸਰਕਲ ਵਿੱਚੋਂ ਇੱਕ ਰਾਸ਼ੀ 'ਚੋਂ ਦੂਜੀ ਰਾਸ਼ੀ 'ਚ ਜਾਂਦਾ, ਉਹਨੂੰ ਪੰਜਾਬੀ ਜਿਵੇਂ ਕਹਿ ਦਿੰਦੇ ਜੀ ਅੱਜ ਸੰਗਰਾਂਦ ਆ, ਭਾਵ ਹੁਣ ਨਵਾਂ ਮਹੀਨਾ ਸ਼ੁਰੂ ਹੋ ਗਿਆ। ਤੇ ਇਹਨਾਂ ਹੀ ਰਾਸ਼ੀਆਂ ਤੋਂ ਸਾਰੇ ਜਿਹੜੇ ਨਾਂ ਪਏ ਸੀਗੇ, ਚੇਤ, ਵਿਸਾਖ, ਜੇਠ, ਹਾੜ, ਜਿਹੜੇ ਸਾਡੇ ਮਹੀਨੇ ਆ ਜਿਹਦੇ ਰਾਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਪਦੇਸ਼ ਦਿੱਤਾ ਹੋਇਆ ਗੁਰੂ ਨਾਨਕ ਦੇਵ ਜੀ ਨੇ ਵੀ, ਗੁਰੂ ਅਰਜਨ ਦੇਵ ਜੀ ਨੇ ਵੀ।
ਤੇ ਦਸਵੇਂ ਪਾਤਸ਼ਾਹ ਨੇ ਵੀ ਦਸਮ ਗ੍ਰੰਥ ਦੇ ਵਿੱਚ ਬਾਰਾਂਮਾਹਾਂ ਲਿਖਿਆ ਆ। ਸੋ ਇਹ ਜਦੋਂ ਇਹ ਦੇਖਦੇ ਆ ਵੀ ਸੂਰਜ ਇੱਥੋਂ ਸ਼ੁਰੂ ਹੋਇਆ ਸੀ ਤੇ ਏਰੀਅਸ ਤੇ ਭਾਵ ਆ ਕੇ ਜਿਹੜਾ ਚੇਤ ਮਹੀਨਾ ਆ ਉੱਥੇ ਆ ਕੇ ਜਦੋਂ ਉਹਦੀ ਐਂਡਿੰਗ ਹੁੰਦੀ ਆ, ਉਹ ਕਹਿੰਦੇ ਆ ਜੀ ਹੁਣ ਸਾਲ ਕੰਪਲੀਟ ਹੋ ਗਿਆ ਆ। ਦੇਸੀ ਸਾਲ ਜਿਹੜੇ ਆ ਉਹ ਸਾਡਾ ਇੱਦਾਂ ਚੱਲਦਾ ਆ। ਇਹਦੇ ਪਿੱਛੇ ਇੱਕ ਸਾਇੰਟੀਫਿਕ ਲੌਜਿਕ ਆ, ਤੁਸੀਂ ਦੇਖ ਲਿਆ ਆ, ਤੇ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਆ, ਪਰ ਸਾਡੇ ਕਈ ਅਨਪੜ੍ਹ ਪ੍ਰਚਾਰਕ ਕਹਿ ਲਓ ਉਹ ਕਹਿ ਰਹੇ ਆ ਜੀ ਇਹ ਬ੍ਰਾਹਮਣਵਾਦ ਆ। ਸੋ ਜਿਨ੍ਹਾਂ ਨੂੰ ਕੋਈ ਜਾਣਕਾਰੀ ਨਹੀਂ ਵੀਰੋ, ਉਹਨਾਂ ਦਾ ਪ੍ਰਚਾਰ ਨਾ ਹੀ ਸੁਣਿਆ ਕਰੋ, ਚੰਗਾ ਇਹੋ ਜਿਹਿਆਂ ਤੋਂ ਬਚੋ। ਤੇ ਇਹ ਜਿਹੜੇ ਮਹੀਨੇ ਆ ਸਾਡੇ ਇੱਦਾਂ ਗਿਣੇ ਜਾਂਦੇ ਆ ਵੀ ਕਿੰਨੇ ਦਿਨ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਵਿੱਚ ਸੂਰਜ ਨੂੰ ਜਾਣ ਨੂੰ ਲੱਗਦੇ ਆ, ਇਸ ਦੇ ਆਧਾਰ ਦੇ ਉੱਤੇ ਸੰਗਰਾਂਦ ਆਉਂਦੀ, ਨਵਾਂ ਮਹੀਨਾ ਸ਼ੁਰੂ ਹੁੰਦਾ। ਤੇ ਪਾਲ ਸਿੰਘ ਪੁਰੇਵਾਲ ਨੂੰ ਮੈਂ ਪੁੱਛਣਾ ਚਾਹੁੰਦਾ, ਜਿਹੜੇ ਮਹੀਨੇ ਇਹਨੇ ਫਿਕਸ ਕੀਤੇ ਆ, ਸੰਗਰਾਂਦਾਂ ਚੇਂਜ ਕੀਤੀਆਂ ਆ, ਜਿਵੇਂ ਚੇਤ ਵੀ ਇਕੱਤੀਆਂ ਦਾ, ਵਿਸਾਖ ਵੀ ਇਕੱਤੀਆਂ ਦਾ, ਜੇਠ ਵੀ ਇਕੱਤੀਆਂ ਦਾ, ਹਾੜ ਵੀ ਇਕੱਤੀਆਂ ਦਾ, ਭਾਵ ਇੱਦਾਂ ਕਰਕੇ ਬਾਕੀ ਸਾਰੇ ਮਹੀਨੇ ਛੋਟੇ ਤੇ ਫੱਗਣ ਦਾ ਜਿਹੜਾ ਮਹੀਨਾ ਆ ਉਹ ਤੀਹ ਦਾ ਜਾਂ ਇਕੱਤੀਆਂ ਦਾ ਲੀਪ ਈਅਰ 'ਤੇ ਡਿਪੈਂਡ ਕਰਦਾ ਜੀ। ਇਹਦੇ ਪਿੱਛੇ ਕਿਹੜੀ ਸਾਇੰਸ ਆ ਜੀ? ਜਿਵੇਂ ਕਹਿ ਲਓ ਵੀ ਇਹ ਕਹਿਣਾ ਉੱਦਣ ਫੁੱਲ ਮੂਨ ਹੋਵੇ ਨਾ, ਪੂਰਨਮਾਸੀ ਹੋਵੇ ਨਾ, ਤੇ ਉੱਦਣ ਕਹਿਣਾ ਜੀ ਅੱਜ ਫੁੱਲ ਮੂਨ ਆ, ਉਹ ਇੱਕ ਝੂਠ ਤੇ ਬੇਵਕੂਫੀ ਆ। ਇੱਦਾਂ ਹੀ ਮਤਲਬ ਕਿ ਜਿਹੜਾ ਅਜੇ ਸੂਰਜ ਇੱਕ ਸਟਾਰਾਂ ਦੇ ਜਿਹੜੀ ਗ੍ਰਾਫਿਕ ਬਣਿਆ ਹੋਇਆ ਉਹਨੂੰ ਕ੍ਰਾਸ ਕਰਕੇ ਦੂਜੇ ਦੇ ਵਿੱਚ ਅਜੇ ਨਹੀਂ ਗਿਆ ਤੇ ਕਹਿਣਾ ਜੀ ਅੱਜ ਸੰਗਰਾਂਦ ਆ, ਜਿਵੇਂ ਕਿ ਪਾਲ ਸਿੰਘ ਪੁਰੇਵਾਲ ਨੇ ਕੀਤਾ ਆ, ਇਹ ਇੱਕ ਬੇਵਕੂਫੀ ਦਾ ਤੇ ਝੂਠ ਦਾ ਪ੍ਰਤੀਕ ਆ। ਤੇ ਉਹ ਝੂਠ ਨੂੰ ਮੰਨਦੇ ਹੋਏ ਅਸੀਂ ਗੁਰੂ ਘਰੋਂ ਹੁਕਮਨਾਮਾ ਉਹ ਮਹੀਨਾ ਵੀ ਸੁਣਾ ਦਿੰਦੇ ਆ ਜੀ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਵੀ ਅੱਜ ਉਹ ਮਹੀਨਾ ਚੜ੍ਹ ਗਿਆ ਆ। ਸੋ ਝੂਠ ਨੂੰ ਗੁਰੂ ਘਰ ਦੇ ਵਿੱਚ ਥਾਂ ਨਹੀਂ। ਸੋ ਵੀਰੋ ਚੰਗੀ ਤਰ੍ਹਾਂ ਸਮਝੋ ਤੇ ਪਹਿਲਾਂ ਜਾਣੋ ਵੀ ਪਾਲ ਸਿੰਘ ਪੁਰੇਵਾਲ ਨੇ ਸਿੱਖ ਕੌਮ ਦੇ ਨਾਲ ਕੀਤਾ ਕੀ ਹੈ, ਤੇ ਅੱਖਾਂ ਮੀਟ ਕੇ ਇਸ ਕੈਲੰਡਰ ਦੀ ਸਪੋਰਟ ਨਾ ਕਰੋ। ਵੈਸੇ ਤੇ ਪਾਲ ਸਿੰਘ ਪੁਰੇਵਾਲ ਵਾਲਾ ਨਾਨਕਸ਼ਾਹੀ ਕੈਲੰਡਰ ਅਕਾਲ ਤਖਤ ਸਾਹਿਬ ਵੱਲੋਂ ਰੱਦ ਕਰ ਦਿੱਤਾ ਗਿਆ, ਤੇ ਪਰ ਫਿਰ ਵੀ ਅਜੇ ਵੀ ਕਈ ਅਣਭੋਲ ਪ੍ਰਚਾਰਕ ਕਹਿ ਲਈਏ ਜਾਂ ਜਿਹੜੇ ਵਿਕੇ ਹੋਏ ਆ, ਅਜੇ ਵੀ ਇਸ ਦਾ ਦੱਬ ਕੇ ਪ੍ਰਚਾਰ ਕਰੀ ਜਾ ਰਹੇ ਆ ਜੀ, ਜਿਹੜੇ ਨਾਨਕਸ਼ਾਹੀ ਨੂੰ ਨਹੀਂ ਮੰਨਦੇ ਉਹ ਸਿੱਖ ਹੀ ਨਹੀਂ, ਸਿੱਖਾਂ ਦੀ ਵੱਖਰੀ ਪਛਾਣ ਆ ਜੀ, ਇੱਦਾਂ ਆ ਜੀ, ਉੱਦਾਂ ਆ ਜੀ। ਸੋ ਪਹਿਲਾਂ ਸਮਝੋ ਹੋ ਕੀ ਰਿਹਾ ਤੇ ਹੈ ਕੀ ਆ, ਫੇਰ ਸਮਝ ਕੇ ਫੇਰ ਸਾਨੂੰ ਗੱਲ ਕਰਨੀ ਚਾਹੀਦੀ ਆ। ਜਿਵੇਂ ਮੈਂ ਪਿੱਛੇ ਲੇਖ ਵੀ ਲਿਖਿਆ ਸੀਗਾ ਕਾਫੀ ਵਾਰੀ ਇਸ 'ਤੇ ਵੀ ਜਿਹੜਾ ਨਵਾਂ ਸਾਲ ਆ ਉਹ ਜਨਵਰੀ ਤੋਂ ਨਹੀਂ ਸਟਾਰਟ ਹੁੰਦਾ। ਸਾਡੇ ਜਿਹੜੇ ਸਿੱਖ ਆ ਗੁਰੂ ਘਰਾਂ ਦੇ ਵਿੱਚ ਬਾਹਲਾ ਜਨਵਰੀ ਤੋਂ ਹੀ ਕਹਿ ਲਈਏ ਵੀ ਨਵਾਂ ਸਾਲ ਮਨਾਈ ਜਾ ਰਹੇ ਆ।
ਤੇ ਪਰ ਜਿਹੜਾ ਅਸਲੀ ਨਵਾਂ ਸਾਲ ਆ, ਜਿਹੜਾ ਬਾਰਾਂ ਮਾਹਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਆ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਗੁਰੂ ਨਾਨਕ ਦੇਵ ਜੀ ਨੇ ਵੀ ਬਾਰਾਂ ਮਾਹਾਂ ਤੁਖਾਰੀ ਲਿਖਿਆ ਤੇ ਗੁਰੂ ਅਰਜਨ ਦੇਵ ਜੀ ਨੇ ਵੀ ਬਾਰਾਂ ਮਾਹਾਂ ਮਾਝ ਲਿਖਿਆ। ਇਹ ਸਾਲ ਮਤਲਬ ਕਿ ਬਾਹਲੇ ਗੁਰੂ ਘਰਾਂ ਦੇ ਵਿੱਚ ਮਨਾਇਆ ਨਹੀਂ ਜਾਂਦਾ। ਤੇ ਜਿਵੇਂ ਪੰਜ ਜਨਵਰੀ ਕਹਿ ਲਓ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਡੇਟ ਮੈਸੇਜ ਦਿੱਤੀ ਆ, ਉਹ ਅਜੇ ਵੀ ਜਨਵਰੀ ਫਰਵਰੀ ਦੇ ਪਿੱਛੇ ਹੀ ਜਿਹੜੇ ਆ ਸਾਡੇ ਲੋਕ ਜਿਹੜੇ ਜ਼ਿਆਦੇ ਪਏ ਹੋਏ ਆ।
ਤੇ ਆਓ ਆਪਾਂ ਵੇਖੀਏ ਅਸਲ ਦੇ ਵਿੱਚ ਨਵਾਂ ਸਾਲ ਸ਼ੁਰੂ ਕਦੋਂ ਹੁੰਦਾ ਆ। Our first month is chosen now January according to Gurbani. Our Sikh New Year start in March on Sangrand. One need not look far to understand the logical reasoning behind this. We have four seasons: spring, summer, fall and winter. The first season is spring, which start in the month of March.
In spring, roots are revived and nourished back to health. Trees start to grow their leaves back, and everything become green and beautiful again. Thus, nature itself signifies when the new year is beginning. In spring, the snow begins to melt and through falls and rivers start making its way to reach its destiny in the ocean. The astrological sign cycle also starts in March with the sign of Aries. Now you decide for yourselves when the actual new year begins, in the death of winter in January or the blossoming of new life in spring in March on Sangrand. ਤੇ ਅੱਗੇ ਤੁਸੀਂ ਦੇਖ ਸਕਦੇ ਆ ਸਾਫ਼ ਲਿਖਿਆ ਹੋਇਆ January Roman god of gates, doorways, beginnings and endings. ਤੇ ਇਹਦੇ ਤੋਂ ਇਹਨਾਂ ਨੇ ਮਤਲਬ ਕਿ ਵੀ ਇਹਦਾ ਇੱਕ ਮੂੰਹ ਅੱਗੇ ਨੂੰ ਹੈ ਜੀ ਤੇ ਇੱਕ ਮੂੰਹ ਪਿੱਛੇ ਨੂੰ ਹੈ ਇਸ ਗੋਡ ਦਾ, ਤੇ ਚਲੋ ਜੀ ਇੱਥੋਂ ਦੀ ਨਵਾਂ ਸਾਲ ਸ਼ੁਰੂ ਕਰ ਲਓ। ਇੱਦਾਂ ਇਹਨਾਂ ਨੇ ਜਨਵਰੀ ਤੋਂ ਨਵਾਂ ਸਾਲ ਸ਼ੁਰੂ ਕੀਤਾ। ਤੇ ਅੱਗੇ ਆ ਸਾਫ਼ ਲਿਖਿਆ ਹੋਇਆ ਫੈਬਰੂਅਰੀ ਗੋਡ ਆਫ ਡੈਥ, ਤੇ ਅੱਗੇ ਵੀ ਲਿਖਿਆ ਹੋਇਆ ਦਾ ਲਾਸਟ ਮੰਥ, ਭਾਵ ਇਹ ਅਖੀਰਲਾ ਮਹੀਨਾ ਹੁੰਦਾ ਸੀਗਾ। ਤੇ ਇਹਨਾਂ ਦਾ ਵੀ ਸਾਲ ਪਹਿਲਾਂ ਮਾਰਚ ਤੋਂ ਹੀ ਸ਼ੁਰੂ ਹੁੰਦਾ ਸੀ, ਪਰ ਉਹ ਪੋਪ ਗ੍ਰਗੋਰੀ ਨੇ ਜਨਵਰੀ ਤੋਂ ਸ਼ੁਰੂ ਕਰ ਦਿੱਤਾ, ਜਿਹਨੇ ਗ੍ਰਗੋਰੀਅਨ ਕੈਲੰਡਰ ਬਣਾਇਆ ਸੀ। ਤੇ ਅਸੀਂ ਅੱਖਾਂ ਮੀਟ ਕੇ ਹੀ ਮਤਲਬ ਕਿ ਕਿਸੇ ਦੇ ਪਿੱਛੇ ਲੱਗ ਜਾਂਦੇ ਹਾਂ, ਤੇ ਜਿਹੜੇ ਅਸਲੀ ਲੌਜੀਕਲ ਰੀਜ਼ਨ ਆ ਜਿਹਦੇ ਪਿੱਛੇ ਵੀ ਸਾਨੂੰ ਕੁਦਰਤ ਵੀ ਦੱਸ ਰਹੀ ਆ ਵੀ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਆ, ਤੇ ਉਹਨਾਂ ਚੀਜ਼ਾਂ ਨੂੰ ਛੱਡ ਕੇ ਜੋ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਆ ਗੁਰਬਾਣੀ ਦੇ ਵਿੱਚ, ਉਹ ਉਹ ਨਵਾਂ ਸਾਲ ਅਸੀਂ ਮਨਾਉਂਦੇ ਨਹੀਂ। ਤੇ ਇਹ ਜਨਵਰੀ ਵਾਲੇ ਨਵੇਂ ਸਾਲ ਤੇ ਪੰਜ ਜਨਵਰੀ ਦੇ ਇਹਨਾਂ ਚੀਜ਼ਾਂ ਦੇ ਅਸੀਂ ਮਗਰ ਪਏ ਹੋਏ ਹਾਂ। ਤੇ ਸਾਨੂੰ ਆਪ ਹੀ ਸੋਚ ਲੈਣਾ ਚਾਹੀਦਾ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਤੇ ਅਸੀਂ ਕਿੱਡੇ ਕੁ ਵੱਡੇ ਸਿੱਖ ਹਾਂ ਜਿਹੜੇ ਗੁਰੂ ਦੀ ਗੱਲ ਨੂੰ ਛੱਡ ਕੇ ਦੂਜੀਆਂ ਚੀਜ਼ਾਂ ਦੇ ਮਗਰ ਲੱਗੇ ਹੋਏ, ਜਿਨ੍ਹਾਂ ਦੇ ਪਿੱਛੇ ਕੋਈ ਸਾਇੰਟੀਫਿਕ ਰੀਜ਼ਨ ਵੀ ਨਹੀਂ ਹੈਗੇ। ਦਾਸ Jaswinder Singh, California U S A ਤੋਂ। ਤੇ ਮੈਂ ਫੇਰ ਇੱਕ ਵਾਰੀ ਕਹਿੰਦਾ ਵੀ ਜਿਹੜੇ ਅਨਪੜ੍ਹ ਪ੍ਰਚਾਰਕ ਆ, ਅੱਖਾਂ ਮੀਟ ਕੇ ਨਾਨਕਸ਼ਾਹੀ ਦਾ ਪ੍ਰਚਾਰ ਕਰੀ ਜਾ ਰਹੇ, ਉਹਨਾਂ ਦੀ ਤੇ ਗੱਲ ਛੱਡੋ। ਜਿਨ੍ਹਾਂ ਨੇ ਕੈਲੰਡਰ ਬਣਾਇਆ ਸੀ, ਪਾਲ ਸਿੰਘ ਪੁਰੇਵਾਲ ਜਾਂ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਜਿਹਨੇ ਕਾਫੀ ਟੀ ਵੀ ਚੈਨਲਾਂ 'ਤੇ ਪ੍ਰਚਾਰ ਕੀਤਾ ਇਸ ਚੀਜ਼ ਦਾ, ਤੇ ਜਾਂ ਏਟੀ ਫੋਰ ਟੀ ਵੀ ਵਾਲੇ ਜਿਹੜੇ ਟੀ ਵੀ ਚਲਾਉਂਦੇ ਆ, ਉਹ ਵੀ ਆਪਣੇ ਆਪ ਨੂੰ ਡਾਕਟਰ ਕਹਾਉਂਦੇ ਆ ਤੇ ਨਾਨਕਸ਼ਾਹੀ ਬਾਰੇ ਕਾਫੀ ਪ੍ਰਚਾਰ ਕਰਦੇ ਆ।
ਤੇ ਇਹ ਜਿੱਥੇ ਮਰਜ਼ੀ ਇੱਥੇ ਕੈਲੀਫੋਰਨੀਆ ਦੇ ਵਿੱਚ ਆ ਜਾਣ, ਜਿਹੜੇ ਮਰਜ਼ੀ ਟੀ ਵੀ ਚੈਨਲ 'ਤੇ ਆ ਕੇ ਮੇਰੇ ਨਾਲ ਗੱਲਬਾਤ ਕਰ ਲੈਣ। ਤੇ ਅਖੀਰ 'ਤੇ ਮੈਂ ਕਹਿਣਾ ਚਾਹੂੰਗਾ, ਜਿਵੇਂ ਗੁਰੂ ਸਾਹਿਬ ਜੀ ਨੇ ਗੁਰਬਾਣੀ 'ਚ ਕਿਹਾ, ਬਾਹਮਣ ਕਹਿ ਕਹਿ ਜਨਮ ਮਤ ਖੋਏ, ਜਿਵੇਂ ਪੰਡਤ ਸੀ ਉਹਨਾਂ ਨੂੰ ਬਾਹਮਣਾਂ ਨੂੰ ਹੰਕਾਰ ਹੋਇਆ ਸੀ ਵੀ ਆਪਣੇ ਆਪ ਨੂੰ ਬਾਹਮਣ ਕਹਿ ਕਹਿ ਕੇ ਭਾਵ ਆਪਣਾ ਜਨਮ ਨਾ ਗਵਾਓ। ਇਸੇ ਤਰ੍ਹਾਂ ਹੀ ਸਾਡੇ ਜਿਹੜੇ ਸਿੱਖ ਪ੍ਰਚਾਰਕ ਆ, ਜਿਹੜੇ ਕਈ ਬੜੇ ਹੰਕਾਰੀ ਬਣੇ ਫਿਰਦੇ ਆ ਜੀ, ਸਾਨੂੰ ਬਹੁਤ ਪਤਾ ਆ ਜੀ, ਆਹ ਵੀ ਬਾਹਮਣਵਾਦ ਆ ਜੀ, ਆਹ ਵੀ ਬਾਹਮਣਵਾਦ ਆ ਜੀ, ਤੇ ਬਿਨਾਂ ਵਜ੍ਹਾ ਹਰ ਕਿਸੇ ਗੱਲ 'ਤੇ ਬਾਹਮਣਵਾਦ ਦਾ ਲੈਵਲ ਲਾ ਲਾ ਕੇ ਸਿੱਖੀ ਸਿਧਾਂਤਾਂ ਦਾ ਉਹ ਬੇੜਾ ਗਰਕ ਕਰਨ ਡੇ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ, ਪਹਿਲਾਂ ਚਾਰ ਅੱਖਰ ਪੜ੍ਹ ਲਵੋ, ਕੋਈ ਜਾਣਕਾਰੀ ਚੰਗੀ ਤਰ੍ਹਾਂ ਲੈ ਲਵੋ। ਹੈ ਕਿ ਜਿੰਨੇ ਵੀ ਚੰਦ ਤਾਰੇ ਸੂਰਜ ਆ, ਪਰਮੇਸ਼ਰ ਨੇ ਬਣਾਏ ਆ, ਪਰਮੇਸ਼ਰ ਨੇ ਕੀਤੇ ਆ, ਤੇ ਇਹ ਕਿਸੇ ਬਾਹਮਣਾਂ ਨੇ ਨਹੀਂ ਬਣਾਏ। ਤੇ ਇਹਨਾਂ ਦੇ ਆਧਾਰ 'ਤੇ ਹੀ ਗੁਰੂ ਸਾਹਿਬ ਜੀ ਨੇ ਬਾਰਾਂ ਮਾਹ ਰਚਿਆ ਆ, ਗੁਰੂ ਨਾਨਕ ਦੇਵ ਜੀ ਨੇ ਵੀ ਤੇ ਗੁਰੂ ਅਰਜਨ ਦੇਵ ਜੀ ਨੇ ਵੀ, ਤੇ ਮਹੀਨਿਆਂ ਦੇ ਉਪਦੇਸ਼ ਦਿੱਤੇ ਆ। ਤੇ ਜਿਹੜੀ ਸੰਗਰਾਂਦ ਦੇ ਉੱਤੇ ਇਕੱਠ ਕਰਨਾ ਜਾਂ ਮਹੀਨਾ ਸੁਣਾਉਣਾ, ਇਹ ਗੁਰੂ ਅਰਜਨ ਦੇਵ ਜੀ ਨੇ ਆਰੰਭ ਕੀਤਾ ਸੀਗਾ। ਤੇ ਇਸ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਗੁਰੂ ਦੇ ਸਿਧਾਂਤ ਨਾਲ, ਗੁਰੂ ਦੀ ਗੁਰਬਾਣੀ ਦੇ ਨਾਲ ਜੁੜੋ ਤੇ ਸਮਝਣ ਦੀ ਕੋਸ਼ਿਸ਼ ਕਰੋ। ਤੇ ਅਖੀਰ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।